ਪਿੱਛੇ ਨੂੰ ਤਾਂ ਕਰ ਯਾਰ, ਫਨੀ ਆਈ ਹੋ ਰਹੀ। ਆਹ ਦੇਖ ਇੱਧਰ ਮਾਤਾ ਸਾਡੀ। ਆਹ ਹੈਗਾ ਗੈਸ ਦਾ, ਆਹ ਹੈਗਾ ਕੇਟ ਸਪੈਡ, ਮਾਈਕਲ ਕ੍ਰੌਕ, ਸਰਵਾਕੀ, ਕਾਫੀ ਜ਼ਿਆਦਾ ਬ੍ਰਾਂਡ ਆ ਇੱਥੇ ਯਾਰ ਅਲੱਗ-ਅਲੱਗ ਤਰ੍ਹਾਂ ਦੇ। ਜਿੱਦਾਂ ਸਬਜ਼ੀ ਮੰਡੀ 'ਚ ਨਾ ਅਲੱਗ-ਅਲੱਗ ਤਰ੍ਹਾਂ ਦੀਆਂ ਸਬਜ਼ੀਆਂ ਹੁੰਦੀਆਂ, ਉਸੇ ਤਰ੍ਹਾਂ ਇੱਥੇ ਆਹ ਮਾਲ ਦੇ ਵਿੱਚ, ਮਨਾਵਾ ਜਿਹੜਾ ਮਾਲ ਆ, ਤੇ ਇੱਥੇ ਸਟੋਰ ਕਾਫੀ ਜ਼ਿਆਦਾ ਹੈਗੇ ਆ ਅਲੱਗ-ਅਲੱਗ ਤਰ੍ਹਾਂ ਦੇ।
ਬਈ ਆਹ ਵਾਲੀ ਉਹੀ ਹੈ ਨਾ?
ਕਿਹੜੀ?
ਦੁਕਾਨ ਜਿਹੜੀ ਹੁੰਦੀ ਸੀ, ਆਪਾਂ ਇੱਕ ਵਾਰੀ ਆਏ ਸੀ।
ਆਪਾਂ ਉਹ ਜਿਹੜੀ ਦੇਖੇ ਸੀਗੇ ਉਹ ਪੈਸੀਫਿਕ ਵਾਲੇ।
ਆਹੋ।
ਸਕੈਚਰ ਤੇ ਜਾਂਦੇ ਆ ਹੁਣ, ਇੱਥੇ ਦੇਖਦੇ ਆ, ਮੰਮੀ ਲਈ ਵਾਸਤੇ ਨਾ ਸ਼ੂਜ਼ ਜਿਹੇ ਲੈਣੇ ਆ ਤੇ ਸੌਫਟ ਜਿਹੇ ਕੋਈ ਸ਼ੂਜ਼ ਮਿਲ ਗਏ ਤਾਂ ਇੱਥੇ ਟਰਾਈ ਕਰਦੇ ਆ ਕੋਈ। ਆਏ ਮੰਮੀ। ਮੰਮੀ, ਕਿੱਦਾਂ ਲੱਗਦਾ ਪਿਆ ਅੱਜ?
ਵਧੀਆ ਲੱਗਦਾ।
ਕੀ ਕੀ ਸ਼ਾਪਿੰਗ ਕਰ ਲਈ?
ਸਭ ਕੁਛ ਲੈ ਲਿਆ, ਬੂਟ ਲੈ ਲਏ, ਸੂਟ ਲੈ ਲਏ।
ਮਾਈ ਗॉड, ਹੋਰ?
ਹੋਰ ਬੱਚੇ ਘੁਮਾ ਰਹੇ ਆ।
ਨਵੇਂ ਸ਼ਹਿਰ ਆਏ ਹੋਏ ਹੈ, ਨਵੇਂ ਸ਼ਹਿਰ ਮੰਡੀ 'ਚ, ਨਵੇਂ ਸ਼ਹਿਰ ਘੁੰਮ ਰਹੇ ਆ ਜੀ ਆਪਾਂ ਮੰਮੀ ਨੂੰ ਨਾਲ ਲੈ ਕੇ।
ਕੋਠੀ ਰੋਡ ਤੇ।
ਕੋਠੀ ਰੋਡ ਤੇ ਚਲਿਏ।
ਆਏ।
ਚੱਲ ਆ ਜਾ ਫਿਰ। ਮਾਤਾ ਘੁੰਮ ਰਹੀ ਆ ਜੀ ਪੂਰੇ, ਖੁਸ਼ ਹੋਆ ਮਾਤਾ ਸਾਡੀ। ਮਾਤਾ ਨੂੰ ਘੁਮਾ ਦਈਏ ਯਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਚੱਲੇ ਅੱਜ ਮਨਾਵਾ, ਜਿਹੜਾ ਇੱਥੇ ਮਾਲ ਆ ਆਕਲੈਂਡ ਏਅਰਪੋਰਟ ਦੇ ਉੱਪਰ ਜਿਹੜਾ ਖੁੱਲਿਆ ਆ, ਤੇ ਉੱਥੇ ਮੰਮੀ ਉਹਨਾਂ ਨੂੰ ਲੈ ਕੇ ਚੱਲੇ ਆ, ਘੁਮਾਉਣ ਲੱਗੇ ਮੰਮੀ ਉਹਨਾਂ ਨੂੰ ਅੱਜ ਉੱਥੇ ਘੁਮਾਉਣੇ ਆ ਤੇ ਉੱਥੇ ਜਾ ਕੇ ਦੇਖਦੇ ਆ ਕੀ ਕੀ ਹੈਗਾ ਆ ਉੱਥੇ। ਫਿਰ ਕੁਛ ਜੇ ਲੈਣਾ ਹੋਊਗਾ ਤਾਂ ਲੈ ਵੀ ਲਵਾਂਗੇ। ਤੇ ਬਣੇ ਰਹੋ ਵੀਡੀਓ ਦੇ ਨਾਲ, ਜੇ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ, ਨਾਲ ਦੇ ਨਾਲ ਕਰ ਲਿਓ ਚੈਨਲ ਨੂੰ ਸਬਸਕ੍ਰਾਈਬ, DeepaBazidwala। ਆਜੋ ਜੀ, ਤੁਹਾਨੂੰ ਲੈ ਕੇ ਚੱਲੀਏ ਮਨਾਵਾ ਵੇ ਮਾਲ ਦੇ ਵਿੱਚ। ਗੱਡੀ ਹੋ ਗਈ ਆਪਣੀ ਤਿਆਰ ਤੇ ਅੱਜ ਟ੍ਰੈਫਿਕ ਵਗੈਰਾ ਠੀਕ ਹੈ ਜੀ, ਇੰਨੀ ਹੈ ਨਹੀਂ ਗੀ। ਆਜੋ ਲੈ ਕੇ ਚੱਲਦੇ ਫਿਰ।
ਲਾਹੌਰ ਦੀਆਂ ਕੰਧਾਂ ਤੁਹਾਡੇ ਸਪਰਸ਼ ਨੂੰ ਉਡੀਕ ਰਹੀਆਂ, ਤੁਸੀਂ ਕਦੋਂ ਆ ਕੇ ਹੱਥ ਲਾਓਗੇ? ਤੁਹਾਨੂੰ ਆਵਾਜ਼ਾਂ ਸੁਣਦੀਆਂ ਲਾਹੌਰ ਦੀਆਂ ਕਿਲੇ ਦੀਆਂ ਕੰਧਾਂ ਦੇ ਵਿੱਚ। ਸ਼ੇਰੇ ਪੰਜਾਬ ਦੀ ਹਵੇਲੀ 'ਚ ਜਦੋਂ ਤੁਸੀਂ ਵੜਦੇ ਹੋ, ਤੁਹਾਨੂੰ ਕਿਲਕਾਰੀਆਂ ਸੁਣਦੀਆਂ ਉੱਥੋਂ। ਸਿੱਖ ਇਕੱਲੇ ਗੁਰਦੁਆਰਿਆਂ ਨੂੰ ਨਹੀਂ ਉਧਰੇ, ਗੁਰਦੁਆਰੇ ਵੀ ਸਿੱਖਾਂ ਨੂੰ ਉਧਰ ਗਏ। ਬਹੁਤ ਚਿਰ ਉਧਰੇ ਰਹੇ, ਉਧਰੇ ਰਹੇ, ਉਧਰੇ ਰਹੇ, ਹੁਣ ਉਹ ਡਿੱਗਣ ਲੱਗ ਗਏ। ਸਾਡਾ ਸਿਰ ਉੱਚਾ ਹੁੰਦਾ ਜਦੋਂ ਅਸੀਂ ਲਾਹੌਰ ਆਉਣੇ ਹਾਂ। ਨਨਕਾਣਾ ਸਾਹਿਬ ਦੀਆਂ ਗਲੀਆਂ 'ਚ ਤੁਸੀਂ ਤੁਰਦੇ ਹੋ, ਕੈਸੀ ਮਹਾਰਾਜ ਦੀ ਖੇਡ ਹੋਊਗੀ। ਸਾਡਾ ਚੱਕਰਵਰਤੀ ਸਮਰਾਟ, ਸਾਡਾ ਸਭ ਤੋਂ ਵੱਡਾ ਬਾਬਾ ਗੁਰੂ ਨਾਨਕ ਦੇਵ ਜੀ ਸੱਚੇ ਪਾਤਸ਼ਾਹ ਮਹਾਰਾਜ, ਸਾਰੀ ਉਮਰ ਸੱਚੇ ਪਾਤਸ਼ਾਹ ਹਨਾ ਛੱਬੀ ਸਤਾਈ ਸਾਲ ਉਦਾਸੀਆਂ ਕੀਤੀਆਂ। ਮਹਾਰਾਜ ਕਹਿੰਦੇ ਆ ਤਿਸ ਵਿੱਚ ਧਰਤੀ ਥਾਪ ਰੱਖੀ ਧਰਮਸਾਲ, ਧਰਤੀ ਤੇ ਤੁਰਨਾ ਵੀ ਸਿਮਰਨ ਹੈ। ਮੈਂ ਸੋਚਦਾ ਵੀ ਤੁਰਦਿਆਂ ਤੁਰਦਿਆਂ ਜੇ ਕਿਤੇ ਸਾਡਾ ਪੈਰ ਉਸੇ ਥਾਂ ਤੇ ਪੈ ਜਾਵੇ ਜਿੱਥੇ ਕਦੇ ਗੁਰੂ ਨਾਨਕ ਦੇਵ ਜੀ ਦਾ ਰੱਖਿਆ ਗਿਆ ਸੀ, ਤਾਂ ਅਸੀਂ ਪ੍ਰਵਾਨ ਹੀ ਹੈ। ਨਨਕਾਣਾ ਸਾਹਿਬ 'ਚ ਇਹ ਆਸ ਜ਼ਿਆਦਾ ਵੱਧ ਜਾਂਦੀ ਹੈ, ਕਿਉਂਕਿ ਸੱਚੇ ਪਾਤਸ਼ਾਹ ਖੇਡਦੇ ਰਹੇ ਆ ਉੱਥੇ, ਸੱਚੇ ਪਾਤਸ਼ਾਹ ਉਹਨਾਂ ਗਲੀਆਂ 'ਚ ਘੁੰਮਦੇ ਫਿਰਦੇ ਰਹੇ ਆ, ਸੱਚੇ ਪਾਤਸ਼ਾਹ ਬਚਪਨ ਦੀਆਂ ਖੇਡਾਂ ਸਾਰੀਆਂ ਉੱਥੇ ਖੇਡੀਆਂ। ਮੈਨੂੰ ਪਤਾ ਨਹੀਂ ਇੱਥੇ ਮੈਂ ਬੈਠਾ ਚਾਰ ਘੰਟੇ ਗੱਲਾਂ ਕਰੀ ਜਾਵਾਂ ਲਾਹੌਰ ਦੀਆਂ, ਜਾਇਆਂ ਗੱਲ ਬਣਨੀ ਹੈ।
ਮੈਂ ਕੋਈ ਜ਼ਿੰਮੇਵਾਰੀ ਤੁਹਾਡੇ ਤੇ ਸਿੱਟੀ ਨਹੀਂ, ਪਰ ਆਹ ਜ਼ਿੰਮੇਵਾਰੀ ਮੈਨੂੰ ਲੱਗਦਾ ਤੁਹਾਡੇ ਤੇ ਹੈ ਕਿ ਸਾਡੇ ਤੇ ਸੌ ਪਾਬੰਦੀਆਂ ਉਧਰ ਬੈਠਿਆਂ ਤੇ ਬੱਤੀ ਸੌ ਵੀਜ਼ਾ ਦਿੱਤਾ ਐਤਕੀ ਅਗਲਿਆਂ ਨੇ, ਤੇ ਇਹ ਕਹਿੰਦੇ ਨਹੀਂ ਜਾਣਾ। ਇਹ ਤੁਹਾਡੇ ਤੇ ਜ਼ਿੰਮੇਵਾਰੀ ਹੈ। ਚਾਲੀ ਪੰਜਾਹ ਸਿੰਘ ਇੱਕ ਸ਼ਹਿਰ ਚੋਂ ਇਕੱਠੇ ਹੋ ਜਾਓ, ਪੰਜ ਪੰਜ ਕਰਕੇ ਜਾਈ ਜਾਓ ਵਾਰੀ ਵਾਰੀ, ਨਾਲੇ ਉਹ ਨਾ ਉਧਰੇ, ਨਾਲੇ ਸ਼ੇਰੇ ਪੰਜਾਬ ਨਾ ਉਧਰੇ, ਨਾਲੇ ਤੁਸੀਂ ਨਾ ਉਧਰੋਂ।
ਹਾਂਜੀ, ਆ ਗਏ ਜੀ ਮਨਾਵਾ ਵੇ ਤੇ ਆ ਗਏ ਆਪਾਂ। ਰਸ਼ ਕਾਫੀ ਜ਼ਿਆਦਾ ਹੈ ਨਹੀਂਗਾ ਇੰਨਾ ਜ਼ਿਆਦਾ। ਤੇ ਮਨਾਵਾ ਵੇ ਸਾਹਮਣੇ ਉੱਥੇ ਹੈਗਾ ਗੇਟ ਇਹਦਾ, ਉਹ ਵਾਲੇ ਸਾਈਡ ਤੇ, ਉੱਥੋਂ ਆਪਾਂ ਐਂਟਰ ਕਰਨਾ ਹੈ ਹੁਣ। ਤੇ ਮੰਮੀ ਹੁਣੀ ਉੱਤਰਦੇ ਪਏ ਆ, ਉੱਤਰ ਵੀ ਗਏ, ਬੜੀ ਫੁਰਤੀ ਮਾਰੀ। ਆਹ ਗੱਡੀ ਆਪਾਂ ਕਰਤੀ ਪਾਰਕ ਆਪਣੀ ਤੇ ਲੈ ਕੇ ਜਾਂਦੇ ਆ ਤੁਹਾਨੂੰ ਅੰਦਰ ਦਿਖਾਉਂਦੇ ਆ। ਇਹਦਾ ਪਹਿਲਾਂ ਮੈਂ ਬਲੌਗ ਬਣਾਇਆ ਸੀਗਾ ਤੇ ਹੁਣ ਮੰਮੀ ਹੁਣੀ ਆਏ ਨਾਲ, ਮੈਂ ਕਿਹਾ ਹੋਰ ਇੱਕ ਬਣਾ ਲੈਂਦੇ ਆ। ਤੇ ਵਧੀਆ ਲੱਗਿਆ ਤੇ ਵਧੀਆ ਕਰ ਦਿਓ, ਟਿੱਪਣੀਆਂ ਕਰ ਦਿਓ ਜੀ। ਪਹਿਲਾ ਸਟੋਰ ਸਾਡਾ ਹੈਗਾ ਹਿੱਲ ਫਿਗਰ ਵਾਲਿਆਂ ਦਾ। ਇੱਥੇ ਦਾ ਰਸ਼ ਬਹੁਤ ਲੱਗਿਆ ਪਿਆ, ਇੱਥੇ ਸਾਰਾ ਬਿਜੀ ਹੋਇਆ ਪਿਆ ਆ।
ਭਾਜੀ ਪਹਿਲਾਂ ਤਾਂ ਭਾਜੀ ਜਿਹੜੇ ਨੋ ਆ ਨਾ ਭਾਜੀ, ਇਹਦੇ ਪਹਿਲਾਂ ਨੋ ਹੋਏ।
ਹੈ ਇੱਧਰ ਆ ਗਏ ਐਨਕਾਂ ਦੇ ਬ੍ਰਾਂਡ, ਰੇ ਵਾਈਡ, ਰੇਵਨ ਆ ਗਿਆ, ਪਰਾਡਾ ਆ ਗਿਆ। ਪੰਜਾਹ ਪਰਸੈਂਟ ਆਫ ਤੇ ਲਾਇਆ ਹੋਇਆ ਇਹਨਾਂ ਨੇ। ਇਹਦਾ ਓਰੀਜਨਲ ਪ੍ਰਾਈਸ ਹੈਗਾ ਆਹ ਵਾਲੀ ਐਨਕ ਦਾ ਪੰਜ ਸੌ ਸੱਠ ਡਾਲਰ ਇਹਦਾ। ਸਾਹਮਣੇ ਹੈਗਾ ਹਵਾਇਨ, ਉਹਦੀਆਂ ਆਪਣੇ ਚੱਪਲਾਂ ਵਗੈਰਾ ਮਿਲਦੀਆਂ ਆ। ਉਹ ਹੈਗਾ ਯੂ ਐਸ ਦਾ ਬ੍ਰਾਂਡ। ਤੇ ਪਰਲੇ ਪਾਸੇ ਉੱਧਰ ਗਾਹਾਂ ਹੈਗੇ ਆਪਣੇ ਮਾਊਂਟੇਨ ਹੋ ਗਿਆ, ਕਾਠਮਾਂਡੂ ਹੋ ਗਿਆ ਤੇ ਨਾਈਕੀ ਵਗੈਰਾ ਦਾ ਜਿਹੜਾ ਪਰਲੇ ਪਾਸੇ ਸਟੋਰ ਆ, ਸਾਰੇ ਉੱਧਰ ਜਾਂਦੇ ਆ ਇਸ ਤੋਂ ਬਾਅਦ।
ਹੱਥੋਂ ਲੱਗ ਗਿਆ।
ਅੱਜ ਦੀ ਸ਼ਾਪਿੰਗ ਹੋ ਗਈ ਖਤਮ ਸਕੈਚਰ ਦੇ ਨਾਲ। ਸ਼ੂਜ਼ ਵਧੀਆ ਹੈ ਸਿਆਣਿਆਂ ਵਾਸਤੇ ਨਾ, ਸੌਫਟ ਹੁੰਦੇ ਆ ਇਹ, ਤੇ ਇਹਦਾ ਹੁੰਦਾ ਮੈਮਰੀ ਫੋਮ, ਏਅਰ ਕੂਲੈਂਟ ਹੁੰਦਾ ਆ, ਵਧੀਆ ਹੁੰਦੇ ਸਿਆਣਿਆਂ ਵਾਸਤੇ ਇਹ ਵਾਲੇ ਸ਼ੂਜ਼, ਅੱਡੀਆਂ ਨੂੰ ਆਰਾਮ ਪੈਂਦਾ ਆ। ਤੇ ਮੰਮੀ ਵਾਸਤੇ ਲਏ ਆ ਇਹ ਵਾਲੇ ਤੇ ਤੁਰੇ ਜਾਂਦੇ ਆ ਹੁਣ। ਸਾਨੂੰ ਘੰਟਾ ਦਾ ਹੋ ਗਿਆ ਇੱਥੇ ਆਏ ਨੂੰ। ਬਿੱਲੇ ਕਿੱਦਾਂ?
ਵਧੀਆ ਭਾਜੀ,
ਬਿੱਲਾ ਲੱਗਿਆ ਹੋਇਆ ਇੱਥੇ। ਹੋਰ ਤੈਂ ਲੈਣਾ ਕੋਈ ਸਮਾਨ?
ਔਨ ਡਿਊਟੀ। ਮੈਂ ਤਾਂ ਉਹ ਉਹੀ ਲੈਣਾ ਭਾਜੀ,
ਪੈਸੇ ਜਮ੍ਹਾਂ ਕਰ ਰਿਹਾ ਬਿੱਲਾ, ਕਹਿੰਦਾ ਵਿਆਹ ਕਰਾਉਣ ਜਾਣਾ ਤੇ ਪੈਸੇ ਜਮ੍ਹਾਂ ਕਰ ਲਈਏ ਕਹਿੰਦਾ।
ਚੋਕੋ ਲੈਣੀ ਚੋਕੋ। ਨਹੀਂ ਕੱਪੜੇ ਭਾਈ ਪੈਂਦੇ ਨਹੀਂ ਯਾਰ, ਕੱਪੜੇ ਪੈਂਦੇ ਨਹੀਂ ਹੈਗੇ, ਕੱਪੜੇ ਕੱਢਣੇ।
ਅੱਛਾ ਅੱਛਾ, ਚਲੋ ਸਹੀ ਆ। ਟਿੰਬਰਲੈਂਡ ਤੇ ਜਾਂਦੇ। ਮੈਂ ਨਾ ਜਰਾਬਾਂ ਜਿਹੀਆਂ ਦੇਖਣੀਆਂ ਇੱਕ, ਜਰਾਬਾਂ ਇਹਨਾਂ ਦੇ ਵਧੀਆ ਲੱਗੀਆਂ ਹੋਈਆਂ ਯਾਰ, ਆ ਪੱਚੀਆਂ ਦੀਆਂ ਲੱਗੀਆਂ ਹੋਈਆਂ। ਇੱਕ ਜੋੜਾ ਮਿਲਾ, ਦੋ ਜੋੜੇ ਦੇਖਦਾ ਕਿੰਨੇ ਦਾ ਕੀ ਹਿਸਾਬ ਦਾ ਵਾ। ਯਾਰ ਟਿੰਬਰਲੈਂਡ ਤੇ ਗਿਆ ਸੀਗਾ, ਟਿੰਬਰਲੈਂਡ ਦੇ ਨਾਲ ਗੱਲਬਾਤ ਨਹੀਂ ਬਣੀ। ਜਰਾਬਾਂ ਲੈਣੀਆਂ ਸੀ, ਜਰਾਬਾਂ ਮਹਿੰਗੀਆਂ ਬੜੀਆਂ ਉੱਥੇ। ਮੈਂ ਨਾ ਇੱਕ ਸਾਲਟ, ਸੀ ਸਾਲਟ ਕਰਕੇ ਇੱਕ ਬ੍ਰਾਂਡ ਆ ਜਰਾਬਾਂ ਦਾ ਨਾ, ਉਹ ਵਾਲਾ ਲੈਂਦਾ ਹੁੰਦਾ ਅਕਸਰ। ਉਹ ਜਰਾਬਾਂ ਦਾ ਵਧੀਆ ਬਹੁਤ ਹੁੰਦੀ ਉਹਨਾਂ ਦੀ ਜਿਹੜੀ ਇਲਾਸਟਿਕ ਹੁੰਦੀ ਨਾ, ਜਿੱਦਾਂ ਉਹਨਾਂ ਦੀ ਘੈਂਟ ਹੁੰਦੀ ਆ। ਹੁਣ ਆਨਲਾਈਨ ਮੈਂ ਲੱਭੂੰਗਾ ਜਾ ਕੇ, ਆਨਲਾਈਨ ਲੱਭ ਕੇ ਨਾ ਉਹ ਆਰਡਰ ਕਰੂੰਗਾ ਦੋ ਚਾਰ ਜੋੜੇ, ਉਹ ਵਧੀਆ ਰਹਿੰਦੇ ਆ ਉਹ। ਮੈਂ ਲਾਸਟ ਵਾਰ ਨਾ ਨਿਊਯਾਰਕ ਤੋਂ ਲਏ ਸੀਗੇ, ਕੈਲੀਫੋਰਨੀਆ ਤੋਂ ਲਏ ਸੀਗੇ, ਤੇ ਉਹ ਬਹੁਤ ਜ਼ਿਆਦਾ ਵਧੀਆ ਸੀਗੇ ਜਿੱਦਾਂ ਉਹ ਹਜੇ ਤੱਕ ਵੀ ਮੇਰੇ ਥੱਲੇ ਉਹ ਤਾਂ ਨਾ ਘਸ ਗਏ ਆ, ਬਟ ਉਹਦੀ ਜਿਹੜੀ ਇਲਾਸਟਿਕ ਵਾ ਨਾ ਹਜੇ ਤੱਕ ਵੀ ਪਰਫੈਕਟ ਆ ਜਿੱਦਾਂ। ਉਹ ਵਾਲਾ ਬ੍ਰਾਂਡ ਹੁਣ ਮੈਂ ਆਨਲਾਈਨ ਲੱਭ ਕੇ ਤੇ ਉਹ ਵਾਲਾ ਲਾਉਂਗਾ।
ਆਹ ਵਾਲਾ ਹੁਣ ਕਿਹੜਾ ਆ ਗਿਆ ਬ੍ਰਾਂਡ ਇੱਧਰ? ਭਾਈ, ਚਾय ਵੀ ਬਣਾ ਦੇ? ਚਾय ਚਾय ਨਹੀਂ ਬਣਾਉਂਦੇ, ਚਾਹ ਨਹੀਂ ਬਣਾਉਂਦੇ ਇੱਥੇ। ਸਬਜ਼ੀਆਂ ਵਗੈਰਾ ਮਿਲਦੀਆਂ। ਇੰਡੀਅਨ ਟੇਕ ਅਵੇ ਜਿੱਦਾਂ ਇਹ ਸ਼- ਸ਼ਮਿਆਨਾ ਕਰਕੇ ਮਾਲ ਦੇ ਵਿੱਚ। ਬਾਕੀ ਆ ਹੋ ਗਏ ਆਪਣੇ ਚਾਈਨੀਜ਼ ਫੂਡ ਆਹ ਵਾਲੇ ਸਾਈਡ ਤੋਂ। ਆ ਸਾਡਾ ਫੂਡ ਕੋਰਟ ਆ ਵਾਲੇ, ਕਾਫੀ ਜ਼ਿਆਦਾ ਬਿਜ਼ੀ ਹੋਇਆ ਪਿਆ ਆ। ਇੱਧਰ ਕੈਫੇ ਆ, ਆਹ ਵਾਲੇ ਕੈਫੇ ਸਾਈਡ ਤੇ ਬਾਹਰ ਰਸ਼ ਪਿਆ ਪਿਆ ਪੂਰਾ।
ਮੇਰੇ ਉੱਤੇ ਭੱਜ ਜਾਣਾ ਉਧਰ ਨੂੰ।
ਚੱਲੀ ਜਾਂਦੇ ਆ ਜੀ, ਹੁਣ ਥੋੜਾ ਜਿਹਾ ਰਹਿ ਗਿਆ, ਬਸ ਮੁੱਕਣ ਵਾਲਾ ਹੀ ਆ ਸਾਡਾ ਇੱਥੇ ਦੀ ਫੇਰੀ ਜਿਹੜੀ ਸੀਗੀ। ਮੰਮੀ ਹੁਣੀ ਹੌਲੀ ਹੌਲੀ ਆਉਂਦੇ ਪਏ ਆ। ਬਲਵੀਰ ਪਤਾ ਨਹੀਂ ਕਿੱਧਰ ਵੜ ਗਈ। ਬਲਵੀਰ ਕਿੱਧਰ ਨੂੰ ਗਈ ਆ? ਆਇਆ ਮਤਾ, ਆ ਜਾ ਫਟਾਫਟ, ਆ ਜਾਓ, ਆ ਜਾਓ, ਆ ਜਾਓ। ਫੂਡ ਕੋਰਟ ਦੇ ਵਿੱਚ ਨਾ ਸਾਈਡਾਂ ਤੇ ਸ਼ਾਪਾਂ ਆ, ਬ੍ਰਾਂਡ ਕਾਫੀ ਜ਼ਿਆਦਾ ਆ ਯਾਰ ਇੱਥੇ, ਪਤਾ ਨਹੀਂ ਲੱਗਦਾ ਕੀ ਹੈਗਾ ਕੀ ਨਹੀਂ ਹੈਗਾ। ਆਪਣੇ ਜਿਹੜੇ ਮਤਲਬ ਦੀਆਂ ਇੱਕ ਦੋ ਚੀਜ਼ਾਂ ਸੀਗੀਆਂ, ਉਹ ਆਪਾਂ ਲੈ ਲਈਆਂ ਆ। ਤੇ ਆ ਮਾਊਂਟਨ, ਆਹ ਵਾਲਾ ਮੇਰਾ ਫੇਵਰਟ ਆ ਵਾਲਾ ਮਾਊਂਟਨ ਵੇਅਰ ਹਾਊਸ, ਇਹ ਮੇਰਾ ਫੇਵਰਟ ਬ੍ਰਾਂਡ ਆ ਜਿੱਦਾਂ ਇੱਥੇ ਮੈਂ ਹਮੇਸ਼ਾ ਸਮਾਨ ਲੈਣਾ ਹੀ ਹੁੰਦਾ ਆ। ਮਤਲਬ ਲੈਣਾ ਕੀ ਆ, ਮੈਂ ਦੇਖਣਾ ਵੀ ਹੈਗਾ ਆ ਤੇ ਥੋੜ੍ਹਾ ਜਿਹਾ ਦੇਖ ਕੇ ਤੇ ਝਾਕਾ ਲੈਂਦੇ ਆ। ਤੇ ਕਾਫੀ ਜ਼ਿਆਦਾ ਵਧੀਆ ਲੱਗਿਆ ਹੋਇਆ ਸਮਾਨ ਇੱਥੇ ਲੱਗ ਰਿਹਾ ਮੈਨੂੰ। ਜੈਕਟਾਂ ਜੁਕਟਾਂ ਪੋਲੀਆਂ ਥੋੜ੍ਹੀਆਂ ਤੇ ਫਿਰ ਵੀ ਲੈ ਕੇ ਜਾਂਦੇ ਆ, ਦੇਖਦੇ ਆ ਜੇ ਕੁਛ ਚੀਜ਼ ਮਿਲ ਗਈ ਵਧੀਆ ਤੇ ਇੱਥੋਂ ਪਿਕ ਕਰਾਂਗੇ ਆਪਾਂ ਫਿਰ ਕੁਛ। कहाँ से हो भाई जी?
भाई, गुजरात से हम।
अच्छा, गुजरात से कौन सी जगह से?
वडोदरा।
बड़ोदरा से है। बड़ोदरा मशहूर आ, सूरत तो कपड़े के लिए मशहूर है ना?
हाँ।
तो ब- अ, बड़ोदरा में वहाँ क्या बनता है, टायर वगैरह फैक्ट्री?
रिफाइनरी है वैसे वहाँ पे, फैक्ट्री है एल एम बी।
हाँ, रिफाइनरी है वहाँ पे। तो कितना टाइम हो गया यहाँ पे सर?
यहाँ पे हमको हो गया पाँच साल।
पाँच साल हो गए यहाँ पे, ठीक है।
हाँ।
और वो साथ वाले भाई साहब कहाँ से हो? ਹਰਿਆਣੇ ਤੋਂ ਬਾਈ ਹੁਣੀ। ਇਹ ਛੋਟਾ ਭਾਈ ਆ ਤੇ ਆ ਹੈਗਾ ਇੱਧਰ ਛੋਟਾ ਭਾਈ, ਵੱਡਾ ਭਾਈ ਤੇ ਆਪਣਾ ਇਹ ਗੁਜਰਾਤੀ ਭਾਈ।
ਆ ਵੀਰ ਜੀ ਨੇ ਨਾਲ ਸਾਡੇ।
ਹਾਂਜੀ, ਹੋਰ ਭਾਜੀ ਕਿੱਦਾਂ ਇੱਥੇ ਕ- ਕ- ਆਪਣੇ ਕਸਟਮਰ ਕਿੱਦਾਂ, ਵਧੀਆ?
ਜੀ। सब बढ़िया है, अच्छे लोग आते हैं यहाँ पे।
ਓਕੇ।
और
गुजराती, इंडियन, पाकिस्तानी सारे आते हैं यहाँ,
हाँ,
ਸਹੀ ਆ, ਸਹੀ ਹੈ ਭਾਜੀ, ਬਹੁਤ ਵਧੀਆ।
कोई भेदभाव नहीं है।
ਤੇ ਅੱਛਾ, ਮੇਰੇ ਇੱਕ ਚੀਜ਼ ਹੋਰ ਦੱਸੋ ਭਾਜੀ, ਤੇ ਆਪਣਾ ਇਹ ਫੁੱਲ ਟਾਈਮ ਕੰਮ ਕਰਦੇ ਕਿ ਹੋਰ ਵੀ ਕੁਝ ਕਰਦੇ ਆ?
फुल टाइम यहीं पे काम करते हैं भाई।
ਫੁੱਲ ਟਾਈਮ ਹੈ ਜੀ। ਤੇ ਆਪਣਾ ਕੋਈ ਪੇਜ ਵਗੈਰਾ ਹੈਗਾ, ਦੱਸ ਦਿਓ, ਕੋਈ ਪੇਜ ਵੀ ਹੈ?
हमारा नाम है टेक प्रो। वैसे हमारी कंपनी के फिफ्टी फाइव शॉप है,
ਅੱਛਾ,
अलग अलग नाम से है पर या
अलग अलग नाम है, मोबाइल प्लेनेट, ओमनीटेक, टेक प्रो।
ਚਲੋ ਜੀ, ਭਾਈ ਉਹਨਾਂ ਦਾ ਵੱਡੇ ਕੰਮ ਆ ਜਿਹਦੇ ਵੱਡੀਆਂ ਗੱਲਾਂ ਇਹਨਾਂ ਦੀਆਂ।
ज़्यादा
ਤੇ ਸਮਾਨ ਸਮੂਨ ਇੱਥੇ ਆਉਂਦੇ ਨਾ ਵਾਰ ਬਾ ਜਿਹੜਾ ਆਕਲੈਂਡ ਏਅਰਪੋਰਟ ਦੇ ਕੋਲ ਜਿਹੜਾ ਮਾਲ ਆ, ਉੱਥੇ ਭਾਈ ਉਹਨਾਂ ਦੇ ਨਾ ਸਿਕਿਉਰ ਦੇ ਵਿੱਚ ਇੱਥੇ ਸੈਂਟਰ ਜਾ ਕੇ ਸ਼ਾਪ ਆ।
बना हुआ पे।
ਜੇ ਕਿਸੇ ਨੂੰ ਕੋਈ ਵੀ ਚੀਜ਼ ਲੈਣੀ ਹੋਵੇ ਨਾ ਤੇ ਇੱਥੋਂ ਆ ਕੇ ਲਿਓ। ਮੈਂ ਵੀ ਲਿਆ ਆ ਪਾਵਰ ਬੈਂਕ, ਆਂਦੇ ਬਲੌਕਾਂ ਦੇ ਵਿੱਚ ਦੇਖਾਂਗੇ। ਜੇ ਨਾ ਮੇਰਾ power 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 bank power bank ਨਹੀਂ ਚੱਲਿਆ ਤਾਂ ਇਹਨਾਂ ਨੂੰ ਮੈਂ ਆ ਕੇ ਗੜਦਨ ਤੋਂ ਫੜ ਲੈਣਾ ਇਹਨਾਂ ਨੂੰ, ਠੀਕ ਆ?
Okay okay.
ਠੀਕ ਹੈ ਭਾਜੀ, ਮਜ਼ਾਕ ਕਰ ਰਹਾ ਹੂੰ, ਵੈਸੇ ਵੈਸੇ ਕਰ ਰਹਾ ਹੂੰ। ਤੋ ਭਾਈ ਉਹਨਾਂ ਨੇ ਸੁਜੈਸਟ ਕੀਤਾ ਵਧੀਆ, ਮੈਨੂੰ ਕਹਿੰਦੇ ਕਿ ਆਹ ਵਾਲਾ ਲੈ ਜਾਂਦਾ ਤੇ ਆਪਾਂ ਲਿਆ। ਕਾਫੀ ਉਹਨਾਂ ਕੋਲ ਵੈਰਾਈਟੀ ਹੈਗੀ ਆ ਤੇ ਤੁਸੀਂ ਇੱਥੇ ਆ ਕੇ ਆਪਣੇ ਆ ਚੱਕ ਸਕਦੇ ਹੋ ਸਮਾਨ ਜਿਹੜਾ ਮਰਜ਼ੀ। ਠੀਕ ਆ ਭਾਜੀ, ਚਲੋ ਜੀ, ਬੂੰਦੀਆਂ ਵੰਡ ਦੇਵਾਂਗੇ ਇੱਥੇ।
ओके भाई।
ਓਕੇ ਜੀ। ਤੁਰਿਆ ਮੰਮੀ, ਤੁਰਿਆ। ਕਿੱਦਾਂ ਲੱਗਿਆ ਮੰਮੀ ਅੱਜ?
ਵਧੀਆ ਲੱਗਿਆ।
ਘੈਂਟ।
ਹਾਂ।
ਲੈ ਵੀ ਮਾਤਾ ਕਹਿੰਦੀ ਵਧੀਆ ਲੱਗਿਆ, ਵਧੀਆ ਘੁੰਮ ਲਿਆ, ਬੂਟ ਬਾਟ ਲੈ ਲਏ ਮੰਮੀ ਲਈ ਤੇ ਹੋਰ ਥੋੜੀ ਜਿਹੀ ਕਰ ਲਈ ਆਪਾਂ ਸ਼ਾਪਿੰਗ ਜੀ, ਸਮਾਨ ਲੈ ਲਿਆ ਤੇ ਬਿੱਲੇ ਨੇ ਟੌਫੀਆਂ ਲਈਆਂ ਭਰਾਵਾ ਵਾਲੀਆਂ ਟੌਫੀਆਂ। ਤੇ ਬਲੌਗ ਦੀ ਸਮਾਪਤੀ ਆ ਗਿਆ ਟਾਈਮ ਤੇ ਗੱਡੀ 'ਚ ਆਪਾਂ ਬਹਿ ਗਏ ਆ। ਤੇ ਵੀਡੀਓ ਵਧੀਆ ਲੱਗੀ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਨਾਲ ਦੇ ਨਾਲ ਕਰ ਲਿਓ ਚੈਨਲ ਨੂੰ ਸਬਸਕ੍ਰਾਈਬ, DeepaBazidwala। ਮਿਲਦੇ ਆ ਤੁਹਾਡੇ ਨਾਲ ਮੇਰੀ ਆਉਣ ਵਾਲੀ ਵੀਡੀਓ ਦੇ ਵਿੱਚ ਕਿਤੇ ਹੋਰ ਜਗ੍ਹਾ ਤੇ, ਹੋਰ ਥਾਂ ਤੇ, ਕੁਝ ਹੋਰ ਰੰਗਾਂ 'ਚ। ਧੰਨਵਾਦ, ਸਤਿ ਸ੍ਰੀ ਅਕਾਲ।